ਸ਼ਾਨਾ ਨਹੀਂ ਉੱਠਿਆ, ਮੈਂ ਉੱਠ ਖੜੀ ਆਂ। ਚਾਹ ਧਰਾਂ? ਚਾਹ ਪੀਓਗੇ?
ਅਜੇ ਤਾਂ ਨਹੀਂ, ਅਰਜੈਂਟ ਰਿਕੁਆਇਰਡ ਚਾਹ।
Boom, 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 boom.
ਮੈਂ ਤੇ ਤੂੰ ਭੱਜਿਆ ਆਉਣਾ ਇੱਧਰ।
Boom, boom.
ਠੀਕ ਹੈ ਤੁਸੀਂ? ਨਾ, ਵਧੀਆ ਜੀ, ਵਧੀਆ। ਆ ਜਾਓ ਬਈ, ਟੈਂਟ ਵਾਲਾ ਸਮਾਨ ਲਾਓ।
ਓ ਕ੍ਰੇਜ਼ੀ।
ਆਪ ਲੈ ਕੇ, ਤੂੰ ਲੈ ਕੇ ਜਾ।
ਪਤੀਲਾ ਇਹ।
ਚਲੋ, ਉਹ ਲੈ ਜਾ। ਆ ਲੈ ਜਾ। ਚੱਲ।
Strong rice sauce.
ਇਹਨੂੰ ਇਹਦੇ ਨਾਲ ਉਹ ਕਰ।
ਗੰਢਿਆਂ ਦੇ ਗੱਟੇ।
ਥੱਲੇ ਸਿੱਟ ਦੇ। ਕੋਈ ਹੋਰ ਨਹੀਂ ਆਇਆ?
ਆਹ ਤਾਂ ਆਪਣਾ ਹੀ ਆ।
ਨਹੀਂ, ਉੱਤੋਂ ਦੀ ਮੈਂ ਇਹਨਾਂ ਦਾ ਰੱਖਿਆ ਸੀਗਾ।
ਉਹ ਫਿਰ ਗਿਆ।
ਕੋਈ ਨਹੀਂ, ਆਲੂਆਂ ਦਾ ਗੱਟਾ ਗਿਆ ਮੇਰੇ ਹਿਸਾਬ ਨਾਲ।
ਉਹ ਤੇ ਪਿਆ ਇੱਕ ਥੱਲੇ।
ਆਹ ਤਾਂ ਆਪਣਾ ਹੀ ਆ। ਆਲੂ ਤੇ ਗੰਢੇ ਆ ਵੀ ਲੈ ਜਾ।
ਉਹ ਵੀ ਚੱਕ। ਉਹ ਚੱਕ। ਆਹ ਬੜਾ ਭਾਰਾ।
ਹੋਰ ਪੀ ਲੈ ਜਾ ਸਕਦੇ ਆਂ। ਲੈ ਜਾ। ਲੈ ਜਾ।
ਜੀ, ਮੈਂ ਵੀ ਹੁਣ ਕੰਮ ਤੋਂ ਆ ਕੇ ਰੈਸਟ ਨਹੀਂ ਕੀਤੀ ਤੇ ਵਿਹੜਾ ਧੋਣ ਲੱਗ ਗਈ। ਤੇ ਇਹ ਭਾਂਡੇ ਲਿਆਏ ਹੁਣ ਤੇ ਨਾਲੇ ਮੇਰੇ ਵਾਸਤੇ ਸਮੋਸਾ ਲੈ ਕੇ ਆਇਆ। ਸਮੋਸਾ ਖਾਣੀ, ਨਾਲ ਚਾਹ ਧਰਦੀ ਹਾਂ ਕਿਉਂਕਿ ਮੁੰਡੇ ਸਾਰੇ ਉੱਧਰੋਂ ਆ ਗਏ, ਸਮਾਨ ਲਈ ਆਉਂਦੇ ਆ। ਚੁੱਕਦੇ ਆ ਹੁਣ, ਕੇਰਾਂ ਤਾਂ ਸਾਰਾ ਸਾਫ਼ ਕਰਤਾ। ਕੱਪੜੇ ਕੁੱਪੜੇ ਜਿਹੜੇ ਧੋਤੇ ਸੀ ਸੁਬਾਹ, ਇਹਨਾਂ ਦੀ ਤਹਿ ਲਾਵਾਂਗੇ ਹੁਣ। ਕੀ ਆ ਪੁੱਤ? ਇੱਧਰ ਬਾਹਰ ਹੀ ਲਿਆ, ਬਾਹਰਲੀ ਰਸੋਈ ਚ ਰੱਖ ਦੇ, ਅੰਦਰ ਤਾਂ ਨਹੀਂ ਆਪਾਂ ਤੋਂ ਲੋਟ ਆਉਣਾ ਅੰਦਰ ਲਈ। ਇਹ ਪੁੱਤ ਥੱਲੇ ਤਾਂ ਗਿੱਲਾ, ਮੈਂ ਵਿਹੜਾ ਧੋਤਾ, ਔਰ ਬਾਹਰਲੀ ਰਸੋਈ ਚ ਰੱਖ ਦੇ। ਰਸੋਈ ਸੁੱਕੀ ਆ, ਉਹ ਨਹੀਂ ਮੈਂ ਧੋਤੀ, ਉਹ ਚ ਮੈਂ ਕਿਹਾ ਸੀ ਕੱਲ੍ਹ ਧੋਤੀ ਸੀ, ਮੈਂ ਕਿਹਾ ਪੋਚਾ ਹੀ ਲਾ ਦਾਂਗੇ। ਫਿਰ ਮੈਂ ਕਿਹਾ ਧੋਤੀ ਦਾ ਸਮਾਨ ਗਿੱਲਾ ਹੋ ਜੂ।
ਮੈਂ ਕਿਹਾ ਉਹਨਾਂ ਨੇ ਚਾਹ ਧਰ ਲਈਏ ਹੁਣ ਨਾਲ ਹਨਾ ਸਮੋਸੇ ਦੇ। ਅੱਛਾ, ਵਿਛੜੇ ਯਾਰ ਮਿਲ ਗਏ। ਅੱਜ ਮਿਲਿਆ ਨਾ ਚਾਚੇ ਨੂੰ।
2 ਮਹੀਨਿਆਂ ਬਾਅਦ ਅੱਜ ਆਇਆ ਇਹ।
ਹਾਂ, ਸਾਡਾ ਮੁੰਡਾ ਵੀ ਆ ਗਿਆ, ਭਤੀਜਾ ਪਾਸੇ ਕੰਮ ਕਰਦਾ ਤੇ ਅੱਜ ਇਹ ਪ੍ਰੋਗਰਾਮ ਤੇ ਆਇਆ। ਬੋਲੋ ਦੂਜੇ ਬੰਦੇ ਆਪਣੇ। ਚਾਹ ਫਿਰ ਹੁਣ ਕਿਹਦੀ ਕਿਹਦੀ ਧਰੀਏ? ਮੈਂ ਕਹਿੰਦੀ ਭੱਠੀ ਤੇ ਹੀ ਨਾ ਧਰ ਲਈਏ ਚਾਹ।
ਭੱਠੀ ਨੂੰ ਕੀ, ਗੈਸ ਤੇ ਬਣ ਜਾਣੀ ਆ, 8-10 ਬੰਦੇ ਆ।
ਅੱਛਾ।
ਭੱਠੀ ਤੇ
8-10 ਤਾਂ ਸੁੱਖ ਨਾਲ ਆਪਣੇ ਮੁੰਡੇ ਹੀ ਆ ਚਾਰ ਆਪਣੇ, ਕਿਉਂ ਥੋੜੀ, ਸਾਰਾ ਕੁਝ ਘਰੇ ਆ। ਹਾਂ, ਉਹਨਾਂ ਨੇ ਮਲ ਲਏ ਹੁਣ ਮੰਜੇ ਆ ਕੇ। ਭੁੱਖੇ ਆਏ ਤੁਸੀਂ ਵਿੱਚ?
ਭੁੱਖੇ ਕਿਉਂ? ਰੋਟੀਆਂ।
ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦਾ ਛਕ ਕੇ।
ਰਾਹ 'ਚ ਵੀ ਖਾਂਦੇ ਆਏ।
ਮੈਂ ਇਹਨਾਂ ਦੇ ਘਰੋਂ ਇੱਕ ਆਲੂਆਂ ਦਾ ਵੀ ਰੇੜ੍ਹ ਕੇ ਗਿਆ ਸੀ। ਮਰੀ ਜਾਂਦੇ ਸੀਗੇ।
ਆ ਹੁਣ ਸਟੈਂਡ ਸਟੂਲ ਸੱਚ ਉਹ ਲੈ ਜਾਓ ਹਨਾ ਬਾਹਰ।
ਆਲੂ ਵਾਲੇ ਸਵਾਦ ਬਣਾਉਂਦੇ ਹੁੰਦੇ ਬਹੁਤ।
ਇਹ ਹਰੇਕ ਸੰਡੇ ਬਣਾਉਂਦੇ ਆ ਨਾ।
ਗੋਰਾ ਬਣਾਈ ਜਾਂਦਾ ਸੀ।
ਅੱਛਾ। ਆ ਸਾਰੇ ਮੈਟ ਮੂਟ ਜੇ ਇੱਥੇ ਚੁੱਕ।
ਉਹ ਆਪਣਾ
ਹੁਣ ਇੱਧਰ ਮੈਂ ਚਾਹ ਬਣਾ ਲਈ, ਚਾਹ ਬਣ ਗਈ। ਹੁਣ ਗੁਰਦੁਆਰੇ ਵਾਲੇ ਭਾਂਡੇ ਕੱਢ ਲਈਏ, ਸਾਂਭ ਕੇ। ਜਿਵੇਂ ਇੰਡੀਆ 'ਚ ਨਹੀਂ ਕਹਿੰਦੇ ਹੁੰਦੇ ਸੀ ਨਾ, ਕੋਈ ਪ੍ਰੋਗਰਾਮ ਹੋਣਾ ਬਈ ਆਪਣੇ ਘਰ ਦੇ ਭਾਂਡੇ ਸਾਂਭ ਤੋਂ ਪਹਿਲਾਂ ਹੀ ਕਹਿਣ ਲੱਗ ਜਾਂਦੇ ਹੁੰਦੇ ਸੀ ਨਾ, ਫਿਰ ਗੁਬੇਲ ਦੇ ਭਾਂਡੇ ਆ ਗਏ ਤੇ ਉਹਨਾਂ ਨਾਲ ਰਲ ਜਾਣਗੇ। ਪਰ ਨਹੀਂ, ਇੱਥੇ ਨਹੀਂ ਰਲਦੇ ਵੇਲ ਦੇ ਭਾਂਡੇ। ਤੁਸੀਂ ਕੀ ਪੱਖਾ ਝਾੜੀ ਜਾਂਦੇ?
ਉਹ ਪੀ ਹੋਈ ਜਾਂਦੇ ਆ।
ਠੀਕ।
ਇਹ ਮਾਰ ਸਕਦੇ।
ਤਦੇ ਤਾਂ ਮੈਂ ਚਾਹ
ਖਾਲੀ ਬਾਲਾ ਜਾਂਦੇ ਆ ਖਾਲੀ।
ਚਲੋ ਹੁਣ ਚਾਹ।
ਪੂਰੇ ਪੂਰੇ।
ਪਿਛਲੀ ਵਾਰੀ ਤਾਂ ਇਹਨਾਂ ਨੇ ਉਹਦੇ ਤੇ ਪਾਇਆ ਸੀ, ਦਵਿੰਦਰ ਨੇ।
ਪੂਰੇ ਪੂਰੇ ਹੀ ਆਪਾਂ।
ਇਹਨਾਂ ਨੇ ਉੱਤੇ ਵਾਲੇ ਮੰਜੇ ਤੇ ਪਾਇਆ।
ਬਾਹਰ ਪਿਆ ਕੋਈ ਖੜਾ।
ਬਾਕੀ ਕੋਈ
ਚੜ੍ਹਿਆ ਗਿਆ ਪੱਖਾ।
ਦਾ ਸ਼ੋਰ। ਉਧਰੋਂ ਹਵਾ ਬੜੀ ਤੇਜ਼ ਆਉਂਦੀ ਉਹਨਾਂ ਨੂੰ।
ਉਧਰ ਸਾਰੇ ਜਾਣੇ ਆ ਗਏ।
ਇਹਨੂੰ ਇਹ ਬਾਹਰ ਹੀ ਰੱਖ ਲਓ ਨਾ।
ਵੱਖ ਨਹੀਂ।
ਕਿਵੇਂ ਲੱਗ ਰਿਹਾ ਮੰਜੇ ਤੇ ਬਹਿ ਕੇ? ਵਿਆਹ ਵਾਲੀ ਫੀਲਿੰਗ ਆ ਰਹੀ ਹੈ ਗੁਰਪ੍ਰੀਤ? ਬਾਬੇ ਦੇ ਪਾਠ ਵਾਲੀ, ਜਿਵੇਂ ਕੜਾਹੀ ਤੇ ਜਾਂਦੇ ਹੁੰਦੇ ਸੀ ਨਾ।
ਉਹਦੀ ਟੂਟੀ ਮਾਰੀ ਓਏ।
ਹੈਂ?
ਵਿਆਹ ਵਾਲੀ ਨਹੀਂ, ਪਾਠ ਵਾਲੀ।
ਪਾਠ ਵਾਲੀ, ਪਾਠ ਵਾਲੀ, ਹਾਂ, ਸਹੀ ਗੱਲ ਆ, ਪਾਠ ਵਾਲੀ।
ਕੜਾਹੀ ਤੇ ਮੁੰਡਿਆਂ ਦੀ ਪਨੀਰ ਵੀ ਬਣਾਉਣਾ। ਪਨੀਰ ਇੱਥੇ ਭੱਠੀ ਤੇ ਹੀ ਬਣਾ ਲਓ।
ਵਧੀਆ ਵਧੀਆ ਸੈੱਟ ਆ ਬਾਈ।
ਛੋਲੇ ਤੇ ਪਨੀਰ।
ਨਾਲੋਂ ਤਾਂ ਜ਼ਿਆਦਾ ਸਵਾਦ। ਛੋਲੇ ਭਿਉਂਦੇ ਆ ਤੇ ਪਨੀਰ ਰਹਿ ਗਿਆ।
ਕੀ ਕਰਦੇ ਲੈ, ਨੇੜੇ ਆਈ ਜਾਣ। ਇਹ ਰਹਿ ਗਿਆ ਸੀ ਆਪਣਾ ਕਲਰ ਕਰਨ ਵਾਲਾ।
ਹੌਲੀ।
ਇਹ ਗੋਰੇ ਤਾਂ ਕਹਿੰਦੇ ਹੋਣੇ ਵੀ ਇਹਨਾਂ ਦੇ ਘਰੇ ਕੀ ਪ੍ਰੋਗਰਾਮ ਅੱਜ।
ਤਾਂ ਫਿਰ ਮੈਂ ਜਾਣੀ
ਮੈਂ ਕਿਹਾ ਤੂੰ ਪ੍ਰੈਸ ਕਰ ਲਾ ਜਾ ਪੁੱਤ। ਧਰਤੀ ਹੁਣ ਦਾਲ ਆਪਾਂ ਚਾਹ ਧਰੀ ਆ ਮੁੰਡਿਆਂ ਵਾਸਤੇ। ਤੁਸੀਂ ਭੱਠੀ ਹੁਣ ਕਾਹਦੇ ਵਾਸਤੇ ਕੀਤੀ ਆ?
ਪਨੀਰ।
ਅੱਛਾ, ਪਨੀਰ। ਤੇ ਹੁਣ ਲੱਗਾ ਪਨੀਰ ਬਣਨ।
ਕਿੰਨੇ ਡੱਬੇ?
ਆਹ ਚੀਰ ਲਿਆ, ਆਹ ਕੁਛ ਉਹੀ ਕਰ ਲਿਆ ਹਨਾ, ਮੈਕਸੀ
ਕੈਂਚੀ ਬਾਈ ਉਹ ਕਿੱਥੇ ਰੱਖੀ ਜਿਹੜੀ ਅੱਜ ਸਵੇਰੇ ਸੀਗੀ ਆਪਣੇ?
ਆ ਬਈ ਇੱਥੇ ਰੱਖੀ।
ਕਿੱਥੇ?
ਇੱਧਰ ਪਨੀਰ ਬਣੀ ਜਾਂਦਾ।
ਹੋਰ ਪਾ ਗਏ ਫਿਰ ਨਾ।
ਪਾ ਲਓ, ਪਾ ਲਓ। ਪਨੀਰ ਆਏ ਨਾ ਖੁੱਲ੍ਹਾ ਡੁੱਲ੍ਹਾ ਵਧੀਆ ਲੱਗਦਾ ਪਨੀਰ, ਸਵਾਦ ਲੱਗਦਾ। ਆਲੂ ਘੱਟ ਪਾ ਲਾਂਗੇ।
ਆ ਗਈ, ਇੱਕ ਮਿੰਟ।
ਆ ਮੈਂ ਪੁੱਤ ਰੰਗ ਕਰਨ ਲੱਗਾ ਰਾਜਕੁਮਾਰ। ਗੇਟ ਨੂੰ ਕਰਨਾ ਉੱਥੇ। ਅੱਛਾ, ਇੱਥੇ ਰਹਿ ਗਿਆ ਸੀਗਾ। ਪਤਾ ਤੇ ਸ਼ਰਟ ਤੇ ਨਾ ਪਾ ਲਈ ਸੀ।
ਕੋਈ ਨੀ।
ਨਹੀਂ ਨਹੀਂ, ਚਾਹ ਤਾਂ ਸਾਰਿਆਂ ਨੇ ਪੀਣੀ ਆ।
ਪਾਸਾ ਪਾਸਾ ਥੱਲੇ ਕਰ ਲਾ ਨਾ।
ਪੀ ਲਓ ਚਾਹ, ਢੱਕ ਕੇ ਕੀ ਕਰਨੀ ਆ, ਪੀ ਲਓ, ਪੀ ਲਓ। ਤੂੰ ਆ ਗੁਰਪ੍ਰੀਤ ਦੀ ਦੱਸ ਦੋ ਨੇ ਸੱਚ ਦੋ ਉਹ ਲਈ ਆ ਨਾ ਦਵਾਈ, ਉਹ ਕਹਿੰਦਾ ਮੈਂ ਠਹਿਰ ਕੇ ਲਈ। ਹੁਣ ਮੈਂ ਲੱਗੀ ਸੀ ਆਪਦੀ ਰੋਟੀ ਲਾਉਣ, ਹਜੇ ਦਾਲ ਤਾਂ ਬਣੀ ਨੀ ਗੀ। ਤੇ ਮੇਰੀ ਸਬਜ਼ੀ ਪਈ ਸੀਗੀ ਸੁਬਾਹ ਲਈ, ਮੈਂ ਉਹ ਲੈ ਕੇ ਜਾਣੀ ਕਿਉਂਕਿ ਮੈਂ ਤਾਂ ਸ਼ਾਮ ਨੂੰ ਕੰਮ ਤੇ ਜਾਣਾ ਵਾ। ਚਾਹ ਪੀ ਲਓ ਤੁਸੀਂ। ਦੇਣਾ ਸੀ ਕਿ ਨਹੀਂ?
ਗੱਲਾਂ ਆਉਂਦੀਆਂ ਤੁਹਾਨੂੰ ਵਿਹਲਿਆਂ ਨੂੰ।
ਫਿਰ ਮੈਂ ਇੱਕ ਲੱਗਾ ਪ੍ਰੈਸ ਕਰਨ।
ਇਹਦੇ ਵਿੱਚੋਂ ਕਿਹੜਾ ਮੇਰਾ ਤੇ ਕਿਹੜਾ ਪਾਪਾ ਦਾ?
ਇੱਕ ਪਾਪਾ ਦਾ, ਇੱਕ ਤੇਰਾ। ਤੇਰਾ ਉਦੋਂ ਤੂੰ ਪਾਇਆ ਤਾਂ ਸੀਗਾ। ਤੂੰ ਤਾਂ ਆਪਦੇ ਕਮਰੇ ਚ ਲੈ, ਤੂੰ ਆਪਦਾ ਕਮਰਾ ਕਰਿਆ ਸਾਫ਼ ਸ਼ਾਨੂੰ?
ਨਹੀਂ, ਮੈਂ ਪੇਂਟ ਕਰਦਾ ਰਿਹਾ।
ਕਮਰਾ ਸਾਫ਼ ਕਰ ਪੁੱਤ ਆਪਦਾ ਸਾਰਾ ਚੌਕੀ ਚ। ਹਾਂਜੀ, ਮੈਂ ਤਾਂ ਹੋ ਗਈ ਹੁਣ ਤਿਆਰ ਤੇ ਮੈਂ ਚੱਲੀ ਆਂ ਕੰਮ ਤੇ। ਦਿਲ ਤਾਂ ਨਹੀਂ ਮੇਰਾ ਕਰਦਾ ਜਾਣ ਨੂੰ, ਕਿਉਂਕਿ ਘਰੇ ਤਾਂ ਹੁਣ ਇੰਨੀ ਰੌਣਕ ਆ ਬਾਬੇ ਨੇ ਆਉਣਾ ਕਰਕੇ। ਤੇ ਮੈਂ ਹੁਣ ਜਾਣਾ, ਫਿਰ ਮੇਰੀ ਮਜਬੂਰੀ ਆ, ਮੈਨੂੰ ਜਾਣਾ ਪੈਂਦਾ, ਮੈਨੂੰ ਛੁੱਟੀ ਨਹੀਂ ਮਿਲਦੀ, ਕਿਉਂਕਿ ਮੇਰਾ ਕੰਮ ਹੀ ਇਹੋ ਜਿਹਾ ਵਾ, ਕੁਕਿੰਗ ਦਾ ਵਾ, ਫਿਰ ਮੈਂ ਜ਼ਿਆਦਾ ਛੁੱਟੀਆਂ ਨਹੀਂ ਲੈ ਸਕਦੀ ਗੀ। ਤੇ ਵੀਕਐਂਡ ਦੇ ਤਾਂ ਬਿਲਕੁਲ ਵੀ ਨਹੀਂ। ਜਾਂਦੇ ਜਾਂਦੇ ਮੈਂ ਕਿਹਾ ਚਲੋ ਦਾਲ ਦੇਖ ਲਾਂ। ਆ ਵਿੱਚ ਦੀ ਇੱਕ ਵਾਰੀ ਦੇਖ।